ਇੱਕ ਨਾ ਮੈਂ ਵੀਡੀਓ ਪਾਈ ਸੀ ਡੈਨਾ ਸਮਾਰਟ ਟਰੈਕਟਰ ਦੀ। ਉਹ ਵੀਡੀਓ ਦੇ ਵਿੱਚ ਮੈਂ ਇੱਕ ਗੱਲ ਆਖੀ ਸੀ ਕਿ ਭਾਈ ਤੁਸੀਂ ਦੋ ਲੱਖ ਰੁਪਏ ਦੇ ਡਿਸਕਾਊਂਟ ਦਾ ਵੱਡਾ ਫਾਇਦਾ ਚੱਕ ਸਕਦੇ ਆ, ਤੇ ਸੱਜਣੋ ਉਹ ਫਾਇਦਾ ਚੱਕਣ ਦਾ ਤੁਹਾਡੇ ਕੋਲੇ ਆਪਾਂ ਕਹਿ ਸਕਦੇ ਹਾਂ ਕਿ ਇੱਕ ਆਖਰੀ ਮੌਕਾ ਹੈ। ਤੁਸੀਂ ਤੀਹ ਨਵੰਬਰ ਤੱਕ ਇਸ ਟਰੈਕਟਰ ਨੂੰ ਖਰੀਦ ਕੇ, ਡਿਸਕਾਊਂਟ ਦੇ ਨਾਲ ਨਾਲ ਖਰੀਦ ਕੇ ਟਰੈਕਟਰ ਨੂੰ ਤੁਸੀਂ ਥਾਰ ਗੱਡੀ ਵੀ ਜਿੱਤ ਸਕਦੇ ਆ, ਹੋਰ ਵੀ ਵੱਡੇ ਵੱਡੇ ਇਨਾਮ ਜਿੱਤ ਸਕਦੇ ਆ। ਪਰ ਇਹ ਗੱਡ ਇਹ ਇਕੱਲਾ ਟਰੈਕਟਰ ਗੱਡੀ ਦੇ ਲਾਲਚ ਨਾਲ ਨਹੀਂ ਵੇਚਿਆ ਜਾ ਰਿਹਾ, ਡਿਸਕਾਊਂਟ ਨਾਲ ਨਹੀਂ ਵੇਚਿਆ ਜਾ ਰਿਹਾ। ਜਿਸ ਦਿਨ ਇਹਦਾ ਡਿਸਕਾਊਂਟ ਬੰਦ ਵੀ ਹੋ ਜਾਊਗਾ ਨਾ, ਇਹ ਟਰੈਕਟਰ ਉਦੋਂ ਵੀ ਐਵੇਂ ਹੀ ਵਿਕੂਗਾ। ਕਿਉਂ ਐਵੇਂ ਵਿਕੂਗਾ? ਕਿਉਂਕਿ ਇਕੱਲਾ ਸ਼ੋਅ ਤੇ ਸਮਾਰਟ ਲਿਖ ਦੇਣ ਨਾਲ ਸਮਾਰਟ ਨਹੀਂ ਹੋ ਜਾਂਦਾ। ਇਹ ਟਰੈਕਟਰ ਦੇ ਵਿੱਚ ਇੰਨੇ ਫੀਚਰ ਆਣਾ, ਜਿਹੜਾ ਮੂਹਰਲਾ ਹਿੱਸਾ ਕਰਾਰੋ ਦਾ ਬੰਦ ਹਿੱਸਾ, ਕੋਈ ਗਾਰਾ ਪਾਣੀ ਪੈਣ ਦਾ ਕੋਈ ਚਾਂਸ ਨਹੀਂਗਾ। ਪਰ ਕਮਾਲ ਦੀ ਗੱਲ ਇਹ ਆ ਵੀ ਇਹ ਟਰੈਕਟਰ ਨੂੰ ਇੰਨੇ ਭੀੜੇ ਹਿੱਸੇ 'ਚ ਬਣਾਇਆ ਕਿ ਇਹ ਟਰੈਕਟਰ ਬੜੇ ਆਰਾਮ ਨਾਲ ਤੁਹਾਡੇ ਜਿੱਥੇ ਵੀ ਤੁਹਾਨੂੰ ਖੂੰਜੇ ਤੋਂ, ਕਾਰਨਰ ਤੋਂ ਮੋੜਨਾ, ਮੁੜਦਾ। ਪਰ ਕਮਾਲ ਦੀ ਗੱਲ ਇਹ ਆ ਵੀ ਇਸ ਹਿੱਸੇ ਦੇ ਵਿੱਚ ਚਾਰ ਐਡਜਸਟਮੈਂਟਾਂ, ਬਿਨਾਂ ਕੋਈ ਸਪੇਸਰ ਪਾਏ, ਬਿਨਾਂ ਕੋਈ ਚੀਜ਼ ਲਾਹੇ ਜਾਂ ਬਿਨਾਂ ਕੋਈ ਲਾਏ, ਤਾਂ ਤੁਹਾਨੂੰ ਅਠਤਾਲੀ ਇੰਚ ਤੋਂ ਲੈ ਕੇ ਸੱਠ ਇੰਚ ਤੱਕ ਚਾਰ ਵੇਰੀਏਸ਼ਨਾਂ ਮਿਲ ਜਾਂਦੀਆਂ। ਚਾਰ ਤਰ੍ਹਾਂ ਨਾਲ ਤੁਸੀਂ ਇਸ ਟਰੈਕਟਰ ਨੂੰ ਤੁਸੀਂ ਅਲੱਗ-ਅਲੱਗ ਚੌੜਾਈ ਦੇ ਸਕਦੇ ਆ। ਮਤਲਬ ਕਹਿਣ ਤੋਂ ਭਾਵ ਇਹ ਆ ਵੀ ਤੁਹਾਡਾ ਖੇਤ, ਤੁਸੀਂ ਉਹਦੇ ਵਿੱਚ ਮੱਕੀ ਬੀਜੀ ਆ ਤਾਂ ਸਾਨੂੰ ਐਡਜਸਟਮੈਂਟ ਹੋਰ ਚਾਹੀਦੀ ਆ, ਤੁਸੀਂ ਉਹਦੇ ਵਿੱਚ ਆਲੂ ਬੀਜਿਆ ਐਡਜਸਟਮੈਂਟ ਹੋਰ ਚਾਹੀਦੀ, ਛੱਬੀ ਇੰਚ ਨਾਲ ਬੀਜਿਆ ਹੋਰ ਐਡਜਸਟਮੈਂਟ ਚਾਹੀਦੀ, ਤੀਹ ਇੰਚ ਨਾਲ ਬੀਜੇ ਹੋਰ ਐਡਜਸਟਮੈਂਟ ਚਾਹੀਦੀ ਆ, ਕਮਾਦ ਲਾਇਆ ਹੋਰ ਐਡਜਸਟਮੈਂਟ ਚਾਹੀਦੀ ਆ। ਤਾਂ ਇਹਨਾਂ ਨੇ ਚਾਰ ਐਡਜਸਟਮੈਂਟਾਂ ਟਰੈਕਟਰ ਦੇ ਨਾਲ ਕੋਈ ਵੀ ਅਟੈਚਮੈਂਟ ਕਸੇ ਤੋਂ ਬਿਨਾਂ ਹੀ ਮੂਹਰਲੇ ਹਿੱਸੇ 'ਚ ਮਿਲ ਜਾਂਦੀਆਂ। ਪਰ ਇਹਦੀ ਸਮਾਰਟਨੈਸ ਇੱਥੇ ਨਹੀਂ ਖਤਮ ਹੋ ਜਾਂਦੀ। ਤੁਸੀਂ ਇਹਦੇ ਪੰਪ ਦੀ ਗੱਲ ਕਰੋਗੇ ਨਾ ਇਸ ਟਰੈਕਟਰ ਦੇ, ਤਾਂ ਇਸ ਟਰੈਕਟਰ ਨੂੰ ਤਿੰਨ ਪੰਪ ਦਿੱਤੇ ਹੋਏ ਆ, ਤਿੰਨ ਪੰਪ ਦਿੱਤੇ ਆ। ਡਿਸਟ੍ਰੀਬਿਊਟਰ ਲਈ ਅਲੱਗ ਪੰਪ ਦਿੱਤਾ ਇਹਨਾਂ ਨੇ, ਇਹਨਾਂ ਨੇ ਸਟੀਅਰਿੰਗ ਲਈ ਅਲੱਗ ਪੰਪ ਦਿੱਤਾ ਤੇ ਲਿਫਟ ਲਈ ਅਲੱਗ ਪੰਪ ਦਿੱਤਾ। ਤੁਸੀਂ ਮਤਲਬ ਨਾ ਆਪਣੇ ਦਿਮਾਗ ਨੂੰ, ਆਪਣੀ ਇਮੇਜੀਨੇਸ਼ਨ ਨੂੰ ਉਸ ਜਗ੍ਹਾ ਤੇ ਲੈ ਕੇ ਜਾਓ ਜਦੋਂ ਤੁਹਾਡੇ ਟਰੈਕਟਰ ਦੇ ਮਗਰ ਨਾ ਪਲੌ ਹਲ ਪਾਏ ਹੁੰਦੇ ਆ ਤੇ ਤੁਸੀਂ ਨਾ ਟਰੈਕਟਰ ਨੂੰ ਮੋੜ ਰਹੇ ਹੁੰਦੇ ਆ। ਜਦੋਂ ਉਧਰੋਂ ਆਪਾਂ ਟਰੈਕਟਰ ਨੂੰ ਮੋੜ ਵੀ ਰਹੇ ਹੁੰਦੇ ਆ, ਉਧਰੋਂ ਆਪਾਂ ਟਰੈਕਟਰ ਦੀ ਲਿਫਟ ਵੀ ਚੱਕ ਰਹੇ ਹੁੰਦੇ ਆ ਤੇ ਉਧਰੋਂ ਆਪਾਂ ਟਰੈਕਟਰ ਦੇ ਪਲੌ ਘੁਮਾ ਵੀ ਰਹੇ ਹੁੰਦੇ ਆ, ਉਦੋਂ ਤਿੰਨੇ ਪੰਪ ਇਕੱਠੇ ਐਕਟਿਵ ਹੁੰਦੇ ਆ। ਤਾਂ ਟਰੈਕਟਰ ਦਾ ਜਿਹੜਾ ਇੱਕ ਸਿੰਗਲ ਪੰਪ ਹੀ ਉਹ ਕੀ ਕਰਦਾ ਕਿ ਪਹਿਲਾਂ ਇੱਕ ਜਗ੍ਹਾ ਤੇਲ ਪੂਰਾ ਕਰਦਾ, ਫਿਰ ਦੂਸਰੀ ਜਗ੍ਹਾ ਤੇਲ ਪੂਰਾ ਕਰਦਾ, ਫਿਰ ਤੀਸਰੀ ਜਗ੍ਹਾ ਤੇਲ ਪੂਰਾ ਕਰਦਾ। ਤਾਂ ਇਹਨਾਂ ਨੇ ਕੀ ਕਰਤਾ ਕਿ ਇਹਨਾਂ ਨੇ ਇਹਦੇ ਪੰਪ ਹੀ ਤਿੰਨ ਦਿੱਤੇ ਵੀ ਤਾਂ ਜੋ ਇਕੱਠਾ ਵੀ ਜੇ ਤਿੰਨਾਂ ਨੇ ਕੰਮ ਕਰਨਾ ਹੋਇਆ ਤਾਂ ਉਹ ਇੱਕ ਦੂਜੇ ਦੀ ਬਾਰੀ ਦੇ ਵਿੱਚ, ਲਾਈਨ ਦੇ ਵਿੱਚ ਨਾ ਲੱਗਣ ਕਿ ਪਹਿਲਾਂ ਉਹ ਕੰਮ ਕਰੂਗਾ, ਫਿਰ ਉਹ ਕਰੂਗਾ, ਉਹ ਕਰੂਗਾ। ਤਾਂ ਸਮਾਰਟ ਦਾ ਮਤਲਬ ਵਾਕਿਆ ਹੀ ਇਹਨੇ ਸਮਾਰਟ ਤਰੀਕੇ ਨਾਲ ਹੀ ਕੰਮ ਕੀਤਾ। ਤਿੰਨਾਂ ਪੰਪਾਂ ਨੂੰ ਤੁਸੀਂ ਇੱਕ ਗੱਲ ਹੋਰ ਦੇਖੋ, ਜਿਹੜਾ ਲੈਫਟ ਪੰਪ ਆ ਨਾ ਇਹਦਾ, ਕਿਉਂ ਇਹ ਖੜਾ ਖੜਾ ਹੀ ਸੁਪਰ ਸੀਡਰ ਨੂੰ ਚੋਕ ਤੇ ਚੱਲਦਾ ਹੀ ਚੱਕ ਦਿੰਦਾ, ਐਵੇਂ ਐਵੇਂ ਚੱਕ ਦਿੰਦਾ। ਇਹਦੇ ਇਹਨੂੰ ਭੋਰਾ ਮੁੜਕਾ ਹੀ ਨਹੀਂ ਆਉਂਦਾ। ਤੁਸੀਂ ਇਹਨੂੰ ਚੱਲਦੇ ਨੂੰ ਕਦੇ ਦੇਖੋਗੇ ਨਾ, ਇਹਦੇ ਮੱਥੇ ਤੇ ਤਰੇਲੀ ਨਹੀਂ ਆਉਂਦੀ ਚੱਕਣ ਵੇਲੇ, ਕਿੰਨੀ ਵੀ ਭਾਰੀ ਚੀਜ਼। ਇੱਕੀ ਕੁਆਂਟਲ ਲਿਫਟ ਕੰਪੈਸਿਟੀ ਆ ਤਾਂ ਇੱਕੀ ਕੁਆਂਟਲ ਭਾਰ ਚੱਕਣ ਲੱਗੇ ਇਹਨੂੰ ਜਮਾਂ ਹੀ ਤੰਗੀ ਨਹੀਂ ਆਉਂਦੀ, ਇਹਨੂੰ ਮਹਿਸੂਸ ਹੀ ਨਹੀਂ ਹੁੰਦਾ ਮੈਂ ਕੁਛ ਚੱਕਿਆ। ਕਿਉਂ? ਕਿਉਂਕਿ ਇਹਨਾਂ ਨੇ ਨਾ ਆਹ ਇੰਜਣ ਤਾਂ ਟਰੈਕਟਰ ਨੂੰ ਚਲਾਉਣ ਵਾਸਤੇ ਦਿੱਤਾ, ਅਸਲ ਦੇ ਵਿੱਚ ਲਿਫਟ ਨੂੰ ਚਲਾਉਣ ਲਈ ਇਹਨਾਂ ਨੇ ਅਲੱਗ ਇੰਜਣ ਹੀ ਰੱਖਤਾ ਪੂਰਾ। ਫਿਰ ਇੱਕ ਗੱਲ ਹੋਰ ਆ, ਉਹਨੂੰ ਬਦਲਣਾ ਨਹੀਂ ਪੈਂਦਾ, ਜੇ ਲੋੜ ਪਵੇ ਕਾਫੀ ਸਮਾਂ ਚੱਲਣ ਤੋਂ ਬਾਅਦ ਤਾਂ ਉਹ ਰਿਪੇਅਰੇਬਲ ਆ। ਸਭ ਤੋਂ ਵੱਡੀ ਗੱਲ ਆ ਕਿ ਉਹ ਰਿਪੇਅਰੇਬਲ ਵੀ ਆ। ਤਾਂ ਤੁਸੀਂ ਦੇਖੋ ਕਿ ਆ ਨਾ ਇਹਨਾਂ ਨੇ ਇਹਦਾ ਚੇਂਜਰ ਦਿੱਤਾ, ਮਤਲਬ ਚੇਂਜਰ ਗੇਅਰ ਹੈ, ਤਾਂ ਥ੍ਰੀ ਸਪੀਡ ਹੈ, ਤਾਂ ਨਾਲ ਚੇਂਜਰ ਹੈ। ਹੁਣ ਚੇਂਜਰ ਜਦੋਂ ਨਾ ਕਈ ਵਾਰ ਕੀ ਹੁੰਦਾ ਕਿ ਆਪਾਂ ਚੜ੍ਹਨ ਵਾਲੇ ਵਾਰੀ ਨਾ ਅਸੀਂ ਇੱਥੇ ਫੜ ਕੇ, ਕਈ ਵਾਰੀ ਬੰਦਾ ਬਾਈ ਚਾਂਸ ਇਹਨੂੰ ਹੱਥ ਪੈ ਜੇ, ਐਵੇਂ ਫੜ ਕੇ ਚੜ੍ਹਨ ਲੱਗੇ, ਤਾਂ ਇਹ ਗੇਅਰ ਨੂੰ ਇਧਰਲੇ ਪਾਸੇ ਨਾ ਲੌਕ ਦਿੱਤਾ ਹੋਇਆ, ਤਾਂ ਤੁਸੀਂ ਜਿੰਨਾ ਚਿਰ ਕਲੱਚ ਨਹੀਂ ਨੱਪਦੇ ਓਨਾ ਚਿਰ ਇਹ ਚੇਂਜ ਨਹੀਂ ਹੁੰਦਾ। ਜਦੋਂ ਇਹਦਾ ਕਲੱਚ ਨੱਪੋਗੇ ਉਦੋਂ ਹੀ ਇਹ ਚੇਂਜ ਹੋਊਗਾ, ਜੇ ਨਹੀਂ ਤਾਂ ਇਹਦੇ ਨਾਲ ਭਾਵੇਂ ਝੂਟੀ ਜਾਓ, ਤਾਂ ਕਲੱਚ ਨੱਪੇ ਤੋਂ ਬਿਨਾਂ ਇਹ ਚੇਂਜ ਨਹੀਂ ਹੁੰਦਾ। ਮਤਲਬ ਜਿਹੜੀ ਇਹਦੀ ਸਮਾਰਟਨੈਸ ਆ ਨਾ, ਉਹ ਇਕੱਲੇ ਇੱਕ ਚੀਜ਼ ਦਾ ਕਰਕੇ ਇਹਨੂੰ ਸਮਾਰਟ ਨਾਂ ਨਹੀਂ ਮਿਲਿਆ, ਇਹਨੂੰ ਉਹ ਹਰ ਫੀਚਰ ਕੰਪਨੀ ਨੇ ਦੇਣ ਦੀ ਕੋਸ਼ਿਸ਼ ਕੀਤੀ ਆ ਵੀ ਜਿਹਦੇ ਨਾਲ ਆਪਾਂ ਇਹ ਕਹਿ ਸਕੀਏ ਕਿ ਯਾਰ ਸਾਡਾ ਟਰੈਕਟਰ ਵਾਕਿਆ ਹੀ ਬਹੁਤ ਸਮਾਰਟ ਹੈ। ਜਿਵੇਂ ਜਿਵੇਂ ਤੁਸੀਂ ਫਰੋਲਦੇ ਜਾਓਗੇ, ਅੱਗੇ ਵੱਧਦੇ ਜਾਓਗੇ, ਤਾਂ ਬਹੁਤ ਕਮਾਲ ਦੀਆਂ ਚੀਜ਼ਾਂ ਮਿਲਣਗੀਆਂ। ਆਹ ਇਹਦਾ ਫਿਲਟਰ ਹੈ, ਇਹ ਤਿੰਨ ਫਿਲਟਰ ਇੱਕੋ 'ਚ ਹੀ ਆ, ਪ੍ਰਾਇਮਰੀ, ਸੈਕੰਡਰੀ ਤੇ ਪਾਣੀ ਵਾਲਾ ਫਿਲਟਰ ਹੈ, ਇਹ ਤਿੰਨੇ ਇੱਕੋ 'ਚ ਹੀ ਆ। ਹੁਣ ਇਹ ਇੱਥੇ ਫਿਲਟਰ ਤਿੰਨ ਕੰਮ ਹੀ ਨਹੀਂ ਕਰਦਾ, ਤਿੱਗਣਾ ਕੰਮ ਵੀ ਕਰਦਾ। ਮਤਲਬ ਆਮ ਫਿਲਟਰ ਨੂੰ ਆਪਾਂ ਹਰੇਕ ਸਰਵਿਸ ਤੇ ਚੇਂਜ ਕਰਦੇ ਹਾਂ, ਇਹਨੂੰ ਆਪਾਂ ਤਿੰਨ ਸਰਵਿਸਾਂ ਤੇ ਚੇਂਜ ਕਰਾਂਗੇ। ਮਤਲਬ ਤਿੰਨ ਕੰਮ ਨਹੀਂ ਕੀਤੇ, ਤਿੱਗਣਾ ਕੰਮ ਵੀ ਕੀਤਾ ਇਹਦੇ ਫਿਲਟਰ ਨੇ। ਫਿਰ ਤੁਸੀਂ ਇਹਦੇ ਥੋੜਾ ਜਿਹਾ ਹੇਠਾਂ ਬੈਠੋਗੇ ਨਾ, ਤਾਂ ਇਹਦੀ ਜਿਹੜੀ ਤੁਹਾਨੂੰ ਨਾ ਫੋਰ ਬਾਈ ਫੋਰ ਵਾਲੀ ਸ਼ਾਫਟ ਹੈ, ਉਹ ਇੱਥੋਂ ਹੀ ਖਤਮ ਹੋ ਜਾਊਗੀ। ਤੁਹਾਨੂੰ ਲੱਗੂਗਾ ਕਿ ਇਸ ਤੋਂ ਅੱਗੇ ਤਾਂ ਹੈ ਹੀ ਨਹੀਂਗੀ, ਸ਼ਾਫਟ ਇਹ ਪਿੱਛੇ ਤੱਕ ਜਾਂਦੀ ਹੈ, ਪਰ ਇਹ ਪੂਰੀ ਤਰ੍ਹਾਂ ਕਵਰਡ ਆ, ਇਹ ਇੰਜਨ ਦੇ ਅੰਦਰ ਚੱਲਦੀ ਆ। ਇੰਜਨ ਦੇ ਅੰਦਰ ਚੱਲਣ ਨਾਲ ਇੱਕ ਤਾਂ ਆਪਾਂ ਨੂੰ ਇਹ ਫਾਇਦਾ ਹੋ ਜਾਂਦਾ ਕਿ ਇਹਦੇ ਨਾਲ ਆਪਾਂ ਨੂੰ ਗਰਾਊਂਡ ਕਲੀਅਰੈਂਸ ਜ਼ਿਆਦਾ ਮਿਲ ਜਾਂਦੀ ਆ। ਮੰਨ ਲਓ ਕੱਲ ਨੂੰ ਆਪਾਂ ਇਹਦੇ ਬੂਮਰ ਵਾਲੇ ਟਾਇਰ ਕੱਸਣੇ ਆ, ਸਪਰੇਅ ਪੰਪ ਵਾਲਾ ਕੁਝ ਵੀ ਕਰਨਾ, ਤਾਂ ਸਾਨੂੰ ਗਰਾਊਂਡ ਕਲੀਅਰੈਂਸ ਜ਼ਿਆਦਾ ਮਿਲ ਜਾਂਦੀ ਹੈ। ਮਤਲਬ ਸਾਡੀ ਜਿਹੜੀ ਉਹ ਨਾ ਮਤਲਬ ਉੱਚਾ ਜ਼ਿਆਦਾ ਹੋ ਜਾਂਦਾ ਟਰੈਕਟਰ। ਤੇ ਦੂਸਰਾ, ਇਹਦੀ ਸ਼ਾਫਟ ਦੇ ਨਾਲ ਨਾ ਕੁਝ ਵੀ ਲਪੇਟਿਆ ਨਹੀਂ ਜਾਂਦਾ, ਵੀ ਐਵੇਂ ਨੀਗਾ ਵੀ ਕੁਛ ਲਪੇਟਿਆ ਜਾਊਗਾ ਜਾਂ ਇਹਦੇ ਵਿੱਚ ਗਾਰਾ ਪੈ ਜਾਊਗਾ, ਉਹਦੇ ਨਾਲ ਇਹਦੇ ਬੈਰਿੰਗ ਵੱਢੇ ਜਾਣਗੇ, ਬੁਸ਼ ਵੱਢੇ ਜਾਣਗੇ। ਤਾਂ ਇਹ ਇਹਦੀ ਮਤਲਬ ਇਹ ਵੀ ਇਹਦੀ ਇਸ ਟਰੈਕਟਰ ਦੀ ਸਮਾਰਟਨੈਸ ਹੀ ਆਪਾਂ ਕਹਿ ਸਕਦੇ ਹਾਂ ਕਿ ਇਹਦੀ ਜਿਹੜੀ ਸ਼ਾਫਟ ਹੈ ਉਹ ਬਿਲਕੁਲ ਦਿਸਦੀ ਨੀਗੀ, ਜਿਹੜਾ ਉਹਦਾ ਕੰਮ ਆ ਉਹੀ ਕਰਦੀ ਆ, ਬਾਕੀ ਉਹ ਦਿਖਾਵਾ ਘੱਟ ਕਰਦੀ ਆ, ਮਤਲਬ ਕਹਿਣ ਤੋਂ ਭਾਵ ਇਹ ਆ। ਤੇ ਸੱਜਣੋ ਗੱਲ ਇਉਂ ਆ ਵੀ ਕੱਲਾ ਇਹਦੀ ਜਿਹੜੀ ਹੈਗੀ ਆ ਨਾ ਪੀਟੀਓ ਉਹ ਇੱਕ ਆਮ ਟਰੈਕਟਰ ਵਰਗੀ ਪੀਟੀਓ ਨਹੀਂ, ਮਤਲਬ ਤੁਸ ਤੁਹਾਨੂੰ ਟਰੈਕਟਰ ਇਸ ਟਰੈਕਟਰ ਨੂੰ ਲੈ ਕੇ ਤੁਹਾਨੂੰ ਜਨਰੇਟਰ ਦੀਆਂ ਕਾਸੇ ਦੀਆਂ ਪੁਲੀਆਂ ਬਦਲਣ ਦੀ ਲੋੜ ਨਹੀਂ। ਇਹ ਤੁਹਾਨੂੰ ਪੀਟੀਓ ਦੇ ਵਿੱਚ ਪੰਜ ਪਾਵਰਾਂ ਜਾਂ ਪੰਜ ਫੰਕਸ਼ਨ ਲੈ ਕੇ ਆਉਂਦਾ। ਪਹਿਲਾਂ ਤਾਂ ਚਾਰ ਮੇਨ ਸੁਣ ਲਓ। ਗਰਾਊਂਡ ਪੀਟੀਓ, ਮਤਲਬ ਗਰਾਊਂਡ ਪੀਟੀਓ ਤੁਸੀਂ ਗੇਅਰਾਂ ਦੇ ਵਿੱਚ ਚੱਲੀ ਜਾਂਦੇ ਨੂੰ ਤੁਸੀਂ ਚਲਾਉਣਾ ਗੇਅਰਾਂ ਦੇ ਵਿੱਚ, ਤਾਂ ਪੀਟੀਓ ਗੇਅਰਾਂ ਦੇ ਵਿੱਚ ਚੱਲੂਗੀ। ਜੇ ਤੁਸੀਂ ਖੜੇ ਖੜੇ ਨੂੰ ਵੀ ਗੇਅਰਾਂ ਦੇ ਵਿੱਚ ਪੀਟੀਓ ਨੂੰ ਚਲਾਉਣਾ ਤਾਂ ਤੁਹਾਨੂੰ ਮਲਟੀ ਪੀਟੀਓ ਮਿਲ ਜੂਗੀ, ਖੜੇ ਖੜੇ ਦੀ ਗੇਅਰਾਂ ਦੇ ਵਿੱਚ ਚੱਲੂਗੀ। ਜੇ ਤੁਸੀਂ ਲਾਈਵ ਪੀਟੀਓ ਪੰਜ ਸੌ ਚਾਲੀ ਚੱਕਰ ਲੈਣਾ ਤੁਹਾਨੂੰ ਪੰਜ ਸੌ ਚਾਲੀ ਮਿਲ ਜਾਣੇ। ਜੇ ਤੁਹਾਨੂੰ ਰਿਵਰਸ ਪੀਟੀਓ ਚਾਹੀਦੀ ਆ ਤਾਂ ਤੁਹਾਨੂੰ ਰਿਵਰਸ ਪੀਟੀਓ, ਮਤਲਬ ਚਾਰ ਫੰਕਸ਼ਨ ਹੋ ਗਏ। ਤੇ ਪੰਜਵਾਂ ਫੰਕਸ਼ਨ, ਜੇ ਤੁਸੀਂ ਇੱਕ ਰੇਸ਼ੋ ਇੱਕ ਪੀਟੀਓ ਚਾਹੀਦੀ ਹੈ, ਮਤਲਬ ਜਿੰਨੇ ਇੰਜਨ ਦੇ ਚੱਕਰ ਆ ਸੇਮ ਓਨੇ ਚੱਕਰ ਹੀ ਚਾਹੀਦੇ ਆ। ਜਿਵੇਂ ਬਹੁਤ ਵਾਰ ਅਸੀਂ ਕੋਈ ਉਹ ਲੋਡਰ ਜਿਹਾ ਚੱਕਦੇ ਹੁੰਦੇ ਆ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਵਾਸਤੇ ਸਾਨੂੰ ਪੀਟੀਓ ਚਾਹੀਦੀ ਹੁੰਦੀ ਆ, ਤਾਂ ਇਹਦੀ ਇੰਜਣ ਦੇ ਬਰਾਬਰ ਦੇ ਚੱਕਰਾਂ ਵਾਲੀ ਪੀਟੀਓ ਤੁਹਾਨੂੰ ਇੱਥੇ ਮਿਲ ਜਾਂਦੀ ਆ। ਮਤਲਬ ਮੈਂ ਤੁਹਾਨੂੰ ਇਹ ਗੱਲ ਪਹਿਲਾਂ ਵੀ ਕਹਿ ਹਟਿਆ ਵੀ ਇਹ ਟਰੈਕਟਰ ਨੂੰ ਸਮਾਰਟ ਨਾ ਉਦਾਂ ਹੀ ਕੋਈ ਸ਼ੋਅ ਤੇ ਲਿਖਣ ਨਾਲ ਸਮਾਰਟ ਨਹੀਂ ਹੋ ਜਾਂਦਾ ਟਰੈਕਟਰ, ਇਹ ਵਾਕਿਆ ਹੀ ਟਰੈਕਟਰ ਆ ਜਿਹੜਾ ਸਮਾਰਟ ਤੁਹਾਨੂੰ ਮਿਲੂਗਾ। ਤੁਸੀਂ ਹੋਰ ਦੇਖੋ, ਇਹਦੀ ਸਮਾਰਟਨੈਸ ਚੈੱਕ ਕਰੋ। ਆ ਮੇਰੇ ਕੋਲੇ ਨਾ ਡਿਸਟ੍ਰੀਬਿਊਟਰ ਹੈ, ਇੱਥੇ ਡਿਸਟ੍ਰੀਬਿਊਟਰ ਦੋ ਲੱਗੇ ਹੋਏ ਆ। ਜੇ ਤਾਂ ਤੁਸੀਂ ਦੋ ਵਰਤਣੇ ਆ ਤੁਹਾਡਾ welcome ਆ, ਤੁਸੀਂ ਦੋ ਵਰਤੋ। ਜੇ ਪਰ ਤੁਸੀਂ ਦੋ ਨਹੀਂ ਵਰਤਣੇ ਚਾਹੁੰਦੇ, ਤੁਸੀਂ ਇੱਕ ਹੀ ਵਰਤਣਾ, ਤਾਂ ਇੱਥੇ ਇੱਕ ਬਟਨ ਆ, ਉਹ ਬਟਨ ਨੂੰ ਘੁਮਾ ਕੇ ਤੁਸੀਂ ਇੱਕ ਇੱਕ ਨੂੰ ਵੀ ਵਰਤ ਸਕਦੇ ਆ, ਤੁਸੀਂ ਦੋ ਨੂੰ ਵਰਤਣਾ ਦੋ ਨੂੰ ਵਰਤ ਸਕਦੇ ਆ। ਹੁਣ ਮੈਂ ਨਾ ਤੁਹਾਨੂੰ ਇਹਦੀ ਲਿਫਟ ਦੀ ਸਮਾਰਟਨੈਸ ਦੱਸਦਾ। ਲਿਫਟ ਦੀ ਕੰਪੈਸਿਟੀ ਇੱਕੀ ਕੁਆਂਟਲ ਦੀ ਆ, ਉਹ ਤੁਹਾਨੂੰ ਇਹ ਚੱਕ ਕੇ ਦਿਖਾਊਗਾ। ਗੱਲ ਇਹਦੀ ਕੱਲੀ ਲਿਫਟ ਦੇ ਚੱਕਣ ਦੀ ਜਾਂ ਸਿੱਟਣ ਦੀ ਨਹੀਂ, ਜੇ ਤੁਸੀਂ ਇਹਦੀ ਲਿਫਟ ਨੂੰ ਫਾਸਟ ਥੱਲੇ ਸਿੱਟਣਾ ਚਾਹੁੰਦੇ ਆ ਵੀ ਪੂਰੀ ਤੇਜ਼ੀ ਨਾਲ ਥੱਲੇ ਡਿੱਗੇ ਤੇ ਪੂਰੀ ਥੱਲੇ ਡਿੱਗੇ, ਤਾਂ ਇਹਦੇ ਨਾਲ ਲੀਵਰ ਨੂੰ ਤੁਸੀਂ ਕੀ ਕਰੋ, ਖੋਲ ਕੇ ਵਿਚਕਾਰ ਕਰ ਲਓ, ਤਾਂ ਇਹ ਕੀ ਕਰੂਗਾ, ਫਾਸਟ ਲੈਫਟ ਚੱਕੂਗਾ, ਫਾਸਟ ਸਿੱਟੂਗਾ। ਜੇ ਤੁਸੀਂ ਇਹਦੇ ਨਾਲ ਆਹ ਨੋਬ ਨੂੰ ਹੇਠਾਂ ਕਰ ਦਿਓਗੇ ਤਾਂ ਫਿਰ ਲੀਵਰ ਨੂੰ ਫੁੱਲ ਥੱਲੇ ਸਿੱਟੋਗੇ ਤਾਂ ਇਹ ਲੈਫਟ ਤੁਹਾਡੀ ਪੂਰੀ ਹੋਈ ਸਿੱਟੂਗਾ, ਜਿੰਨੀ ਪਹਿਲਾਂ ਡਿੱਗੀ ਹੋਈ ਆ ਉਹਨੂੰ ਇਹ ਸਿੱਟੂਗਾ, ਪਰ ਇਹ ਉਹਨੂੰ ਸਲੋ ਸਿੱਟੂਗਾ। ਮਤਲਬ ਨਾ ਬਾਹਲੇ ਵਾਰੀ ਮੈਂ ਤੁਹਾਨੂੰ ਦੱਸਦਾ ਵੀ ਹੁਣ ਉਦਾਹਰਨ ਦਿੰਦਾ, ਵੈਸੇ ਉਹ ਮਸ਼ੀਨਾਂ ਰਹੀਆਂ ਨਹੀਂ, ਤਾਂ ਅੱਗੇ ਆਪਾਂ ਨਾ ਪਟੇ ਵਾਲੀ ਮਸ਼ੀਨ ਨਾਲ ਆਲੂ ਬੀਜਦੇ ਹੁੰਦੇ ਸੀ, ਉਹਦੇ ਉੱਤੇ ਨਾ ਚਾਰ ਬੀਬੀਆਂ ਬਿਠਾ ਲੈਣੀਆਂ ਉਹ ਪਟੇ ਆਲੂ ਰੱਖਣ ਵਾਸਤੇ। ਉਹ ਜਦੋਂ ਆਪਾਂ ਲੈਫਟ ਸਿੱਟਣੀ ਤੇ ਉਹ ਦੈੜ ਦੇਣੇ ਡਿੱਗਣੀ, ਤਾਂ ਉਹਨਾਂ ਨੇ ਕਈ ਵਾਰੀ ਬੀਬੀਆਂ ਨੇ ਵਿਚਾਰੀਆਂ ਨੇ ਡਿੱਗ ਪੈਣਾ, ਸੱਟ ਵੱਜਣ ਵਾਲੀ ਗੱਲ ਹੋ ਜਾਣੀ, ਤਾਂ ਉਹਨੂੰ ਸਲੋ ਸਿੱਟਣ ਦਾ ਕੋਈ ਚਾਂਸ ਹੀ ਨਹੀਂ ਹੁੰਦਾ ਟਰੈਕਟਰਾਂ ਤੇ। ਤਾਂ ਹੁਣ ਇਹਨੂੰ ਸਲੋ ਸਿੱਟ ਸਕਦੇ ਹਾਂ, ਜਿਵੇਂ ਕੋਈ ਇੰਪਲੀਮੈਂਟ ਉਸ ਤਰ੍ਹਾਂ ਦਾ ਪਾਇਆ, ਬੂਮਰ ਮਗਰਲੇ ਪਾਸੇ ਪਾਇਆ ਜਾਂ ਕੋਈ ਉਸ ਤਰ੍ਹਾਂ ਦਾ ਸੰਦ ਪਾਇਆ ਹੋਇਆ ਜਿਹਦੀ ਲੈਫਟ ਸਾਨੂੰ ਸਲੋ ਥੱਲੇ ਨੂੰ ਜਾਣੀ ਚਾਹੀਦੀ ਆ, ਤਾਂ ਤੁਸੀਂ ਸਲੋ ਲੈ ਕੇ ਜਾ ਸਕਦੇ ਆ। ਇੱਕ ਗੱਲ ਹੋਰ ਸੁਣ ਲਓ ਲੈਫਟ ਦੀ, ਤਾਂ ਲੈਫਟ ਦੇ ਦੰਦੇ ਇੰਨੇ ਆ ਨਾ, ਤੁਸੀਂ ਇੱਕ ਸੂਤ ਲੈਫਟ ਉੱਪਰ ਜਾਂ ਨੀਚੇ ਕਰਨੀ ਆ ਤਾਂ ਤੁਹਾਨੂੰ ਸਿਰਫ ਹਲਾਂ ਦੇ ਉੱਪਰ ਖੜ ਕੇ ਹੀ ਮਹਿਸੂਸ ਹੋਊਗਾ ਕਿ ਲਿਫਟ ਉੱਚੀ ਗਈ ਆ ਜਾਂ ਲਿਫਟ ਨੀਵੀਂ ਗਈ ਆ। ਕੋਈ ਨੰਗੀ ਅੱਖ ਨਾਲ ਇਹਦੀ ਇੱਕ ਸੂਤ ਉੱਚੀ ਕੀਤੀ ਵੀ ਲਿਫਟ ਜਾਂ ਨੀਵੀਂ ਕੀਤੀ ਵੀ ਕੋਈ ਮਹਿਸੂਸ ਨਹੀਂ ਕਰ ਸਕਦਾ, ਨਿਗਾਹ ਨਹੀਂ ਰੱਖ ਸਕਦਾ ਕਿ ਇਹਨੇ ਕਦੋਂ ਲਿਫਟ ਸਿੱਟੀ ਆ। ਇੱਕ ਇਹਦੀ ਲਿਫਟ ਦੀ ਸਮਾਰਟਨੈਸ ਹੋਰ ਦੱਸਦਾ। ਬਹੁਤ ਵਾਰ ਅਸੀਂ ਕੀ ਕਰਦੇ ਹਾਂ ਕਿ ਭਾਰਾ ਇੰਪਲੀਮੈਂਟ ਪਾ ਦਿੰਨੇ ਆ। ਭਾਰਾ ਇੰਪਲੀਮੈਂਟ ਪਾਉਣ ਤੋਂ ਬਾਅਦ ਕਈ ਵਾਰੀ ਆਪਾਂ ਇੱਧਰਲੇ ਪਾਸੇ ਜਵਾਕ ਜੱਲਾ ਬਾਹ ਲੈਂਦੇ ਆ, ਉਹ ਜਵਾਕ ਜੱਲਾ ਲੱਤ ਮਾਰਦਾ ਲੀਵਰ ਤੇ ਤੇ ਲਿਫਟ ਤੁਰੇ ਜਾਂਦੇ ਡਿੱਗ ਪੈਂਦੀ। ਉਹ 'ਚ ਕੋਈ ਟਰੈਕਟਰ ਦਾ ਕਸੂਰ ਨਹੀਂ ਹੁੰਦਾ, ਪਰ ਉਹ 'ਚ ਬਾਈ ਚਾਂਸ ਹੋ ਜਾਂਦਾ। ਕਈ ਵਾਰੀ ਆਪਾਂ ਲਿਫਟ ਇੱਥੇ ਨੋਬ ਬੰਨਣੀ ਭੁੱਲ ਜਾਂਦੇ ਆ, ਤੇ ਬਹੁਤ ਸਾਰੇ ਟਰੈਕਟਰ ਬਹੁਤ ਸਾਰੇ ਟਰੈਕਟਰ ਤਾਂ ਐਵੇਂ ਵੀ ਹੁੰਦੇ ਆ ਵੀ ਜਿਹੜੇ ਤੁਰੇ ਜਾਂਦੇ ਲਿਫਟ ਸੈੱਟ ਵੀ ਦਿੰਦੇ ਆ। ਖੈਰ ਇਹ ਉਵੇਂ ਤਾਂ ਨਹੀਂ ਕਰੂਗਾ, ਲਿਫਟ ਕੰਪੈਸਿਟੀ ਇਹਦੀ ਬਹੁਤ ਤਕੜੀ ਆ, ਪਰ ਫਿਰ ਵੀ ਕੰਪਨੀ ਨੇ ਇਹਨਾਂ ਨੂੰ ਇੱਕ ਲੌਕ ਦਿੱਤਾ ਇੱਧਰਲੇ ਪਾਸੇ। ਉਹ ਲੌਕ ਇਹ ਆ ਕਿ ਜਦੋਂ ਤੁਸੀਂ ਲਿਫਟ ਚੱਕ ਕੇ ਇਹਨੂੰ ਲੌਕ ਕਰ ਦਿਓਗੇ ਤਾਂ ਫਿਰ ਤੁਸੀਂ ਲੀਵਰਾਂ ਦੇ ਨਾਲ ਬੇਸ਼ੱਕ ਝੂਟੀ ਜਾਓ, ਫਿਰ ਇਹ ਲਿਫਟ ਨੂੰ ਸੂਤ ਵੀ ਹੇਠਾਂ ਨਹੀਂ ਕਰਦਾ। ਇੱਕ ਇੱਕ ਚੀਜ਼ ਨੂੰ ਤੁਸੀਂ ਨੋਟ ਕਰਿਓ ਕਿ ਇਹਦਾ ਜਿਹੜਾ ਨਾ ਕਲੱਚ ਹੈ, ਉਹ ਨਾ ਡਬਲ ਵੀ ਕਲੱਚ ਆ ਤੇ ਡਾਇਆਫਰਾਮ ਕਲੱਚ ਆ। ਮਤਲਬ ਤੁਹਾਨੂੰ ਵੱਧ ਤੋਂ ਵੱਧ ਸੱਤ ਕਿਲੋ weight ਆ ਜਿਹੜਾ ਇਹਦੇ ਉੱਪਰ ਦੇਣਾ ਪੈਂਦਾ, ਤਾਂ ਸੱਤ ਕਿਲੋ weight ਦੇ ਨਾਲ ਇਹ ਕਲੱਚ ਨੱਪਿਆ ਜਾਂਦਾ। ਇੱਕ ਮੈਂ ਲਿਫਟ ਦੀ ਹੋਰ ਸਮਾਰਟ ਗੱਲ ਦੱਸਾਂ ਤੁਹਾਨੂੰ। ਇਹਦੀ ਲਿਫਟ ਦੀ ਇੱਕ ਬਹੁਤ ਕਮਾਲ ਗੱਲ ਇਹ ਆ ਕਿ ਇਹਨੇ ਨਾ ਇੱਥੇ ਨਾ ਤਿੰਨ ਥਾਵਾਂ ਤੇ ਕਿੱਲੀ ਪੈਂਦੀ ਕਰਤੀ ਹੈ। ਜੇ ਤਾਂ ਤੁਸੀਂ ਉੱਪਰ ਕਿੱਲੀ ਪਾਤੀ ਆ ਤਾਂ ਇਹਨੂੰ ਮੱਛਰ ਲੜੇ ਦਾ ਵੀ ਪਤਾ ਲੱਗੂਗਾ। ਮਤਲਬ ਇਹਦੀ ਸੈਂਸਿੰਗ ਇੰਨੀ ਕਮਾਲ ਹੋ ਜੂਗੀ ਕਿ ਇਹ ਮਾੜੀ ਮਾੜੀ ਗੱਲ ਨੂੰ ਸੈਂਸ ਕਰੂਗਾ ਲਿਫਟ। ਜੇ ਤੁਸੀਂ ਥੋੜੀ ਜਿਹੀ ਸੈਂਸਿੰਗ ਘੱਟ ਲੈਣੀ ਆ ਵੀ ਹਾਂ ਯਾਰ ਸੈਂਸ ਕਰੇ ਤਾਂ ਸਹੀ ਪਰ ਥੋੜੀ ਜਿਹੀ ਘੱਟ ਕਰੇ, ਤਾਂ ਤੁਸੀਂ ਇਹਨੂੰ ਵਿਚਾਲੇ ਕਰ ਲਓ। ਪਰ ਜੇ ਤੁਸੀਂ ਸੈਂਸਿੰਗ ਬਿਲਕੁਲ ਨਹੀਂ ਲੈਣੀ, ਜਿਵੇਂ ਆਪਾਂ ਬਹੁਤ ਭਾਰੇ ਇੰਪਲੀਮੈਂਟ ਪਾਉਂਦੇ ਆ, ਜਿਵੇਂ ਆਪਣੇ ਪਲੋ ਵਗੈਰਾ ਪਾਏ ਹੁੰਦੇ ਜਿੱਥੇ ਆਪਾਂ ਨੂੰ ਸੈਂਸਿੰਗ ਦੀ ਲੋੜ ਨਹੀਂ ਹੁੰਦੀ, ਤਾਂ ਉਦੋਂ ਆਪਾਂ ਬਹੁਤ ਭਾਰੇ ਇੰਪਲੀਮੈਂਟ ਤੇ ਵੈਸੇ ਸੈਂਸਿੰਗ ਲੈਣੀ ਨਹੀਂ ਚਾਹੀਦੀ, ਤੁਹਾਡੀ ਸੈਂਸਿੰਗ ਖਰਾਬ ਹੁੰਦੀ ਆ। ਤਾਂ ਉਦੋਂ ਜਦੋਂ ਸੈਂਸਿੰਗ ਤੁਸੀਂ ਬਿਲਕੁਲ ਨਹੀਂ ਲੈਣੀ ਤਾਂ ਉਦੋਂ ਤੁਸੀਂ ਹੇਠਲੇ ਪਾਸੇ ਇਹਦੇ ਲੀਵਰ ਪਾ ਦਿਓ, ਆਹ ਕਿੱਲੀ ਪਾ ਦਿਓ, ਤਾਂ ਇਹ ਤੁਹਾਨੂੰ ਸੈਂਸਿੰਗ ਬਿਲਕੁਲ ਨਹੀਂ ਦੇਊਗਾ ਉੱਥੇ। ਇਹ ਸਿਰਫ ਚੱਕਣ ਤੇ ਸਿੱਟਣ ਵਾਲੀ ਲਿਫਟ ਦੇ ਨਾਲ ਹੀ ਕੰਮ ਕਰੂਗਾ। ਤੁਸੀਂ ਇਹਦੀ ਸਮਾਰਟਨੈਸ ਨੂੰ ਹਜੇ ਵੀ ਪੂਰਾ ਨਹੀਂ ਪੜਤਾਲਿਆ, ਹਜੇ ਵੀ ਤੁਸੀਂ ਪਿੱਛੇ ਆ। ਇਹਦਾ ਜਿਹੜਾ ਮਡਗਾੜ ਆ ਉਹ ਵੀ ਸਮਾਰਟ ਹੈ ਭਾਈ ਸਾਹਿਬ। ਇਹਦੇ ਮਡਗਾੜ ਆ ਜਿਹੜੇ ਉਹ ਐਡਜਸਟ ਹੁੰਦੇ ਆ, ਉੱਚੇ ਨੀਵੇਂ ਵੀ ਹੁੰਦੇ ਆ। ਬੂਮ ਵਾਲੇ ਟਾਇਰ ਪਾਉਣੇ ਆ, ਉੱਚੇ ਨੀਵੇਂ ਵੀ ਹੁੰਦੇ ਆ। ਜੇ ਚੌੜੇ ਭੀੜੇ ਕਰਨੇ ਆ, ਇੱਧਰਲੇ ਪਾਸੇ ਨੂੰ ਚੌੜੇ ਭੀੜੇ ਵੀ ਹੁੰਦੇ ਆ, ਐਡਜਸਟ ਹੁੰਦੇ ਆ ਸਾਰੇ ਪਾਸੇ ਨੂੰ ਇਹਦੇ ਮਡਗਾੜ। ਵੈਸੇ ਵੀ ਨਾ ਜਦੋਂ ਵੀ ਤੁਸੀਂ ਮੈਸੀ ਦੀ ਹਿਸਟਰੀ ਦੇਖੋਗੇ, ਮੈਸੀ ਤੁਹਾਨੂੰ ਗਲੇ ਵੀ ਬਹੁਤ ਘੱਟ ਮਿਲਣਗੇ। ਇਹਦੀ ਸ਼ੋ ਬਹੁਤ ਸੋਲਿਡ ਸ਼ੋ ਆ ਵੀ ਐਵੇਂ ਤੁਸੀਂ ਜਿਵੇਂ ਐ ਮਡਗਾੜ ਤੇ ਮੈਂ ਮੁੱਕੀ ਮਾਰਦਾ ਨਾ, ਤੁਸੀਂ ਸ਼ੋ ਤੇ ਵੀ ਮੁੱਕੀਆਂ ਮਾਰੋ ਤਾਂ ਐ ਨਹੀਂ ਕਿ ਸ਼ੋ ਇਹਦੀ ਹਿੱਲ ਜੂਗੀ, ਐ ਕੰਬੂਗੀ ਜਾਂ ਵਿੰਗੀ ਹੋ ਜੂਗੀ, ਐਵੇਂ ਨਹੀਂ। ਇਹਦੀ ਤੁਸੀਂ ਮਡਗਾੜਾਂ ਦੀ ਤੁਸੀਂ ਸਮਾਰਟਨੈਸ ਇਹ ਦੇਖੋ ਕਿ ਇਹਦੇ ਨਾਲ ਆਰ ਪਾਰ ਆ ਦੇਖੋ ਗਾਰਾ ਲੰਘ ਜਾਂਦਾ, ਜਿਵੇਂ ਆਪਾਂ ਕੱਦੂ ਕਰਦੇ ਆ ਜਾਂ ਗਿੱਲੀ ਜ਼ਮੀਨ ਵਾਹੁੰਦੇ ਆ, ਥੋੜੀ ਜਿਹੀ ਗਿੱਲ ਬੱਤਰ ਜ਼ਮੀਨ ਵਾਹੁਣੀ ਪੈ ਗਈ ਤਾਂ ਇੱਥੇ ਆਪਣੇ ਗਾਰਾ ਚੜ ਜਾਂਦਾ। ਉਸ ਤੋਂ ਬਾਅਦ ਉਹਨੂੰ ਆਪਾਂ ਨੌਂਦਰਾਂ ਫਸਾ ਫਸਾ ਕੇ ਕੱਢੀ ਜਾਂਦੇ ਆ ਤੇ ਫਿਰ ਵੀ ਨਹੀਂ ਨਿਕਲਦਾ, ਫਿਰ ਵੀ ਰਹਿ ਜਾਂਦਾ। ਹਰ ਵਾਰੀ ਪਾਣੀ ਮਾਰਦੇ ਤਾਂ ਹਰ ਵਾਰੀ ਗਾਰਾ ਆਈ ਜਾਂਦਾ। ਤਾਂ ਇੱਥੇ ਤੁਸੀਂ ਦੇਖੋ ਕਿ ਬੜਾ ਆਰ ਪਾਰ ਖੁੱਲਾ ਜਿਹਾ ਮਾਹੌਲ ਦਿੱਤਾ ਹੋਇਆ ਇਹਨਾਂ ਨੇ। ਥੋੜੇ ਮੜਗਾੜਾਂ ਨੂੰ ਉੱਚਾ ਚੱਕਤਾ, ਜਿਹੜਾ ਇਹਨਾਂ ਦਾ ਪਲੇਟਫਾਰਮ ਆ ਮੜਗਾੜ ਲੱਗਣ ਵਾਲਾ ਉਹਨੂੰ ਉਹ ਅਲੱਗ ਦੇਤਾ, ਮੜਗਾੜ ਅਲੱਗ ਦੇਤਾ। ਮਤਲਬ ਤੁਸੀਂ ਇੱਥੋਂ ਸਿੱਧਾ ਪਾਣੀ ਮਾਰੋਗੇ ਨਾ ਤਾਂ ਇਹਦਾ ਨਾਲ ਦੀ ਨਾਲ ਹੀ ਮੜਗਾੜ ਸਾਫ਼ ਹੋ ਜਾਣੇ ਆ। ਉਸ ਕਈ ਚੀਜ਼ਾਂ ਪਾਉਣ ਲਈ ਤੁਹਾਨੂੰ ਮੜਗਾੜ ਲਾ ਕੇ ਸਿੱਟਣ ਦੀ ਲੋੜ ਨਹੀਂ। ਤੁਸੀਂ ਇਹਨੂੰ ਚੌੜਾ ਕਰਨਾ ਤਾਂ ਵੀ ਮੜਗਾੜ ਤੁਹਾਨੂੰ, ਮਤਲਬ ਤੁਹਾਡੇ ਟਰੈਕਟਰ ਦੀ ਦਿੱਖ ਨਹੀਂ ਚੇਂਜ ਹੋਊਗੀ। ਮਤਲਬ ਤੁਸੀਂ ਟਾਇਰ ਚੌੜੇ ਕਰ ਲਏ, ਤੁਹਾਡਾ ਟਰੈਕਟਰ ਉਹ ਹੋਰ ਹੀ ਨਹੀਂ ਲੱਗੂਗਾ ਵੀ ਇਹ ਕੰਪਨੀ ਤੋਂ ਬਾਹਰਲਾ ਬਣ ਗਿਆ। ਜਦੋਂ ਤੁਸੀਂ ਇਹਦੇ ਟਾਇਰ ਚੌੜੇ ਕੀਤੇ, ਨਾਲ ਹੀ ਇਹਦੇ ਮੜਗਾੜ ਚੌੜੇ ਕਰ ਦੋ, ਤਾਂ ਤੁਹਾਡਾ ਟਰੈਕਟਰ ਇੱਕ ਉਹੀ ਨੈਚੁਰਲ ਕੰਪਨੀ ਲੁੱਕ 'ਚ ਹੀ ਰਹੂਗਾ। ਤੁਸੀਂ ਇਹਦੇ ਉੱਚੇ ਟਾਇਰ ਪਾ ਲਿਆ ਤਾਂ ਇਹਦੇ ਮੜਗਾੜ ਉੱਚੇ ਕਰ ਦੋ, ਤਾਂ ਵੀ ਤੁਹਾਡਾ ਟਰੈਕਟਰ ਆ ਜਿਹੜਾ ਲੁੱਕ ਲੁੱਕ 'ਚ ਵੀ ਵਧੀਆ 'ਚ ਰਹੂਗਾ, ਤੇ ਜਿਹੜਾ ਮੜਗਾੜ ਆ ਜਿਹਦਾ ਕੰਮ ਤੁਹਾਨੂੰ ਮੱਡ ਤੋਂ ਰਾਖੀ ਕਰਨਾ, ਤਾਂ ਮੱਡ ਤੋਂ ਰਾਖੀ ਵੀ ਕਰਦਾ ਰਹੂਗਾ ਤੁਹਾਡਾ ਮੜਗਾੜ। ਉਹ ਕੰਮ ਜਿਹੜਾ ਇਹਨੂੰ ਦਿੱਤਾ ਹੋਇਆ ਉਹ ਕਰਦਾ ਰਹੂਗਾ। ਇਹਦੀ ਸਮਾਰਟਨੈਸ ਇੱਥੇ ਨਹੀਂ ਖਤਮ ਹੋ ਜਾਂਦੀ, ਇਹਦੀ ਕੀ ਦੇ ਵਿੱਚ ਵੀ ਸਮਾਰਟਨੈਸ ਆ ਜਿਹੜੀ ਉਹ ਉਵੇਂ ਹੀ ਆ। ਇਹਦਾ ਟਰੈਕਟਰ ਨੂੰ ਜੇ ਤੁਸੀਂ ਕੀ ਤੋਂ ਲੌਕ ਕਰ ਦਿਓਗੇ ਤਾਂ ਮਜਾਲ ਨਹੀਂ, ਇਹ ਕੋਡ ਵਾਲੀ ਕੀ ਆ, ਇਹ ਸਮਾਰਟ ਕੀ ਆ, ਤਾਂ ਹੋਰ ਕੀ ਦੇ ਨਾਲ ਕੋਈ ਵੀ ਬੰਦਾ ਟਰੈਕਟਰ ਸਟਾਰਟ ਕਰ ਲੇ। ਤੁਹਾਡਾ ਟਰੈਕਟਰ ਹਨੇਰੇ 'ਚ ਖੜਾ, ਤੁਹਾਡਾ ਟਰੈਕਟਰ ਮੰਨ ਲਓ ਆਉਣ ਵਾਲੇ ਦਿਨਾਂ 'ਚ ਇਹਦੀ ਟਰੈਕਟਰ ਦੀ ਮਾਰਕੀਟ ਹੀ ਇੰਨੀ ਹੋ ਜਾਣੀ ਹੈ ਕਿ ਜਿੱਥੇ ਦਸ ਟਰੈਕਟਰ ਖੜੇ ਹੋਣਗੇ ਉੱਥੇ ਮੈਸੀ ਇਹਦੇ ਨਾਲ ਦੇ ਤਿੰਨ ਚਾਰ ਖੜੇ ਹੋਇਆ ਕਰਨੇ, ਤਾਂ ਤੁਹਾਨੂੰ ਪਹਿਚਾਨਣਾ ਔਖਾ ਹੋ ਜਾਣਾ ਕਿ ਸਾਡੇ ਵਾਲਾ ਕਿਹੜਾ। ਉਦੋਂ ਤੁਹਾਨੂੰ ਆਹ ਆਹ ਕੀ ਨੇ ਪਹਿਚਾਣ ਕੇ ਦੇਣਾ ਕਿ ਜਦੋਂ ਤੁਸੀਂ ਇਹਨੂੰ ਨੱਪੋਗੇ ਨਾ, ਇਹਦੇ ਤੋਂ ਇਹਨੇ ਲਾਈਟਾਂ ਆਪਦੀਆਂ ਜਗਾ ਦੇਣੀਆਂ। ਤਾਂ ਇਹਦੇ 'ਚੋਂ ਇੱਕ ਹੋਰ ਕਮਾਲ ਦੀ ਗੱਲ ਆ, ਹਨੇਰੇ ਦੇ ਵਿੱਚ ਟਰੈਕਟਰ ਨੂੰ ਤੁਸੀਂ ਖੜਾ ਕਰਤਾ, ਉੱਥੇ ਤੁਸੀਂ ਜਾਣਾ, ਉੱਥੇ ਹਨੇਰਾ ਪੂਰਾ ਤੁਹਾਡਾ ਗਡਾਊਨ ਹਨੇਰੇ ਵਾਲਾ, ਤਾਂ ਤੁਸੀਂ ਇਹਦੀਆਂ ਲਾਈਟਾਂ ਰਿਮੋਟ ਤੋਂ ਔਨ ਕਰ ਲਓ, ਟਰੈਕਟਰ ਤੁਹਾਡੇ ਕੋਲੇ, ਟਰੈਕਟਰ ਤੇ ਜਾਓ, ਟਰੈਕਟਰ ਨੂੰ ਸਟਾਰਟ ਕਰੋ। ਜੇ ਤੁਸੀਂ ਘਰ ਨੂੰ ਵੀ ਜਾ ਰਹੇ ਆ ਤਾਂ ਇਹਦੀ ਸਮਾਰਟਨੈਸ ਇਹ ਆ ਕਿ ਤੁਹਾਨੂੰ ਘਰ ਤੱਕ ਛੱਡ ਕੇ ਵੀ ਆਊਗਾ। ਇਹਦੀਆਂ ਲਾਈਟਾਂ ਜਗਦੀਆਂ ਰਹਿਣਗੀਆਂ, ਜਦੋਂ ਤੱਕ ਤੁਸੀਂ ਦੂਰ ਜਾ ਵੜੋਗੇ, ਆਪਦੇ ਘਰੇ ਵੜ ਜਾਓਗੇ, ਉਦੋਂ ਇਹਦੀਆਂ ਲਾਈਟਾਂ ਬੰਦ ਹੋ ਜਾਣਗੀਆਂ। ਹੁਣ ਤੁਸੀਂ ਪੁੱਛੋਗੇ ਇਹਦੇ ਨਾਲ ਕੀ ਕੀ ਮਿਲੂਗਾ? ਦੋ ਲੱਖ ਰੁਪਏ ਦਾ ਡਿਸਕਾਊਂਟ ਮਿਲ ਜਾਣਾ, ਅੜਤਾਲੀ ਹਜ਼ਾਰ ਰੁਪਇਆ ਜੀ ਐਸ ਟੀ ਦੀ ਛੋਟ ਮਿਲ ਜਾਣੀ ਆ ਮੋਦੀ ਸਾਹਿਬ ਵੱਲੋਂ, ਤੇ ਨਾਲ ਇਹਦੇ ਮਿਲ ਜਾਣੇ ਆ ਤੁਹਾਨੂੰ ਅਸੈਸਰੀ ਦੇ ਵਿੱਚ ਇਹਦੀ ਹੁੱਕ ਮਿਲ ਜਾਣੀ ਆ, ਇਹਦੇ ਮਗਰਲੇ ਪਾਸੇ ਵਾਲਾ ਗੁੱਲਾ ਮਿਲ ਜਾਣਾ, ਇਹਨੂੰ ਤੁਹਾਨੂੰ ਵੇਟ ਮਿਲ ਜਾਣੇ ਆ, ਇਹਦੇ ਨਾਲ ਇਹਦੇ ਨਾਲ ਤੁਹਾਨੂੰ ਮਿਲ ਜਾਣਾ ਬੰਪਰ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਅਸੈਸਰੀ ਦੇ ਵਿੱਚ ਹੀ ਇਹਦੇ ਨਾਲ ਤੁਹਾਨੂੰ ਮਿਲ ਜਾਣੇ ਆ ਐਮ ਆਰ ਐਫ ਦੇ ਪੂਰੀ ਚੰਗੀ ਮਹਿੰਗੀ ਕੀਮਤ ਦੇ ਟਾਇਰ। ਹਜੇ ਵੀ ਮੈਂ ਇਹਦੇ ਪੂਰੇ ਫੀਚਰਾਂ ਵਾਲੇ ਪਾਸੇ ਨਹੀਂ ਜਾ ਸਕਿਆ। ਜੇ ਮੈਂ ਕਹਿ ਦਿਆਂ ਕਿ ਮੈਂ ਇਹਦੀ ਡੂੰਘਾਈ ਨੂੰ ਨਾਪਤਾ, ਤਾਂ ਇਹਦੀ ਡੂੰਘਾਈ ਨੂੰ ਨਹੀਂ ਨਾਪਿਆ। ਪਰ ਤੁਸੀਂ ਕਿਹੜੀ ਚੀਜ਼ ਨੂੰ ਨਾਪਣਾ? ਤੁਸੀਂ ਨਾਪਣਾ ਕਿ ਕੀ ਤੁਹਾਡੇ ਘਰੇ ਵੀਡੀਓ ਦੇਖਣ ਵੇਲੇ ਤੀਹ ਨਵੰਬਰ ਤਾਂ ਨਹੀਂ ਹੋ ਚੁੱਕੀ, ਤੀਹ ਨਵੰਬਰ ਦੋ ਹਜ਼ਾਰ ਪੱਚੀ ਤਾਂ ਨਹੀਂ ਹੋ ਚੁੱਕੀ। ਜੇ ਤੁਸੀਂ ਤੀਹ ਨਵੰਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਇਹ ਵੀਡੀਓ ਦੇਖ ਰਹੇ ਆ, ਤਾਂ ਇਹ ਟਰੈਕਟਰ ਤੁਹਾਨੂੰ ਦੋ ਲੱਖ ਰੁਪਏ ਡਿਸਕਾਊਂਟ ਦੇ ਨਾਲ ਨਾਲ ਥਾਰ ਜਾਂ ਹੋਰ ਵੀ ਬਹੁਤ ਸਾਰੇ ਇਨਾਮ ਜਿੱਤਣ ਦਾ ਮੌਕਾ ਦੇ ਰਿਹਾ। ਤੁਸੀਂ ਦੇਰੀ ਨਾ ਕਰੋ, ਕਦੇ ਇਹ ਨਾ ਹੋਵੇ ਕਿ ਤੀਹ ਨਵੰਬਰ ਲੰਘ ਜੇ ਤੇ ਤੁਸੀਂ ਇਹ ਬਹੁਤ ਵੱਡਾ ਆਫਰ ਆ ਜਿਹੜਾ ਲੰਘਾ ਦਿਓ। ਹੁਣੇ ਹੀ ਫੋਨ ਚੱਕੋ, ਨੇੜੇ ਦੇ ਡੀਲਰ ਕੋਲ ਜਾਓ, ਜਿੰਨੇ ਕੁ ਫੀਚਰ ਮੈਂ ਦੱਸਿਆ ਤੁਸੀਂ ਪੁਖਤਾ ਕਰੋ ਜਾ ਕੇ ਕਿ ਵਾਕਿਆ ਹੀ ਡੈਨਾ ਸਮਾਰਟ ਇੰਨੇ ਫੀਚਰ ਲੈ ਕੇ ਆ ਰਿਹਾ। ਤੁਸੀਂ ਇਹਨੂੰ ਚਲਾ ਕੇ ਦੇਖਣਾ ਚਾਹੁੰਦੇ ਆ, ਤੁਸੀਂ ਇਹਦਾ ਇਹਦੀ ਲੁੱਕ ਦੇਖਣਾ ਚਾਹੁੰਦੇ ਆ, ਤਾਂ ਤੁਸੀਂ ਆਪਦੇ ਨੇੜੇ ਦੇ ਡੀਲਰ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਉਂਦੇ ਵਸਦੇ ਰਹੋ। ਤੁਸੀਂ ਇੰਨਾ ਟਾਈਮ ਦਿੱਤਾ, ਅਗਲੀ ਵਾਰ ਕੋਈ ਹੋਰ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ।